नहीं सहेगा हिंदुस्तान पंजाब सरकार मुर्दाबाद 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 पंजाब सरकार मुर्दाबाद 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 भारतीय सेना ਦਾ અપਮਨ ਨਹੀਂ ਸਹੇਗਾ ਹਿੰਦੁਸਤਾਨ ਦੇਖੋ ਬੜੀ ਹੀ ਕਣੌਣੀ ਹਰਕਤ ਹੋਈ ਹੈ ਪਟਿਆਲੇ ਦੇ ਵਿੱਚ ਭਾਰਤੀ ਸੈਨਾ ਦੇ ਮੌਜੂਦਾ ਕਰਨਲ ਨੇ ਜਿਹੜੇ ਉਹਨਾਂ ਦੇ ਨਾਲ ਕੁੱਟਮਾਰ ਕੀਤੀ ਗਿਆ ਕੁੱਟਮਾਰ ਵੀ ਇੰਨੀ ਬੇਰਹਿਮੀ ਦੇ ਨਾਲ ਕੀਤੀ ਗਈ ਹੈ ਕਿ ਉਹਨਾਂ ਦੀ ਬਾਹਾਂ ਤੋੜਤੀ ਉਹਨਾਂ ਨੇ ਦੱਸਿਆ ਵੀ ਮੈਂ ਭਾਰਤੀ ਸੈਨਾ ਦੇ ਵਿੱਚ ਆ ਭਾਰਤੀ ਸੈਨਾ ਦਾ ਅਪਮਾਨ ਨਹੀਂ ਸਹੇਗਾ ਹਿੰਦੁਸਤਾਨ ਪੰਜਾਬ ਵੀ ਨਹੀਂ ਸਹਦਾ ਤੇ ਅਸੀਂ ਵੀ ਨਹੀਂ ਸਹਿੰਦੇ ਤੇ ਉਦੋਂ ਬਾਅਦ ਜਿਹੜੇ ਸੀਨੀਅਰ ਪੁਲਿਸ ਅਧਿਕਾਰੀ ਨੇ ਪਟਿਆਲੇ ਤੇ ਉਹਨਾਂ ਕੋਲ ਉਹਦੀ ਪਤਨੀ ਵੀ ਉਹਨਾਂ ਦਾ ਬੇਟਾ ਵੀ ਹਾੜੇ ਕੱਢਦਾ ਰਹਿ ਗਿਆ ਵੀ ਇਹਨਾਂ ਦੇ ਖਿਲਾਫ ਪਰਚੇ ਦਰਜ ਕਰੋ ਜਿਹੜੇ ਜਿਹੜੇ ਇੰਸਪੈਕਟਰ ਐ ਐਚਓ ਦੇ ਵਿੱਚ ਸੀਗੇ ਜਿਹੜੇ ਜਿਹੜੇ ਉਹਨਾਂ ਦੇ ਕਰਨਲਮੈਨ ਸੀਗੇ ਜਿਹੜੇ ਹੰਕਾਰ ਦੇ ਵਿੱਚ ਆ ਕੇ ਉਹਨਾਂ ਨੇ ਇੱਕ ਮੌਜੂਦਾ ਕਰਨਲ ਦੇ ਨਾਲ ਕੁੱਟਮਾਰ ਕੀਤੀ ਹੈ ਉਹਦਾ ਬਦਲਾ ਪੂਰਾ ਭਾਰਤ ਅੱਜ ਲੈਣਾ ਚਾਹੁੰਦਾ ਉਹਨਾਂ ਦਾ ਪਰਿਵਾਰ ਜਿੱਥੇ ਲੈਣਾ ਚਾਹੁੰਦਾ ਤਾ ਅਸੀਂ ਚਾਹੁੰਦੇ ਆ ਵੀ ਇਹਦੀ ਸੀਬੀਆਈ ਜਾਂਚ ਹੋਵੇ ਜਿਹੜੇ ਜਿਹੜੇ ਵੀ ਦੋਸ਼ੀ ਨੇ ਉਹਨਾਂ ਨੂੰ ਇਕੱਲੇ ਸਸਪੈਂਡ ਹੋ ਕਰਕੇ ਨਹੀਂ ਸਰਨਾ ਮੰਗ ਕੀਤੀ ਗਈ ਆ ਪਰਿਵਾਰ ਵੱਲੋਂ ਵੀ ਸੀਬੀਆਈ ਜਾਂਚ ਹੋਵੇ ਨਾਲ ਦੀ ਨਾਲ ਮੰਗ ਇਹ ਵੀ ਕੀਤੀ ਗਈ ਹੈ ਵੀ ਉਹਨਾਂ ਨੂੰ ਵੀ ਆਮ ਸਿਵਿਲੀਅਨ ਜੇਕਰ ਕਿਸੇ ਦੇ ਨਾਲ ਕੁੱਟਮਾਰ ਇਸ ਬੇਰਹਿਮੀ ਦੇ ਨਾਲ ਕਰਦਾ ਹੈ ਤਾਂ ਉਹਨਾਂ ਨੂੰ ਅੰਦਰ ਡੱਕਿਆ ਜਾਂਦਾ ਹੈ ਉਹਨਾਂ ਨੂੰ ਸਲਾਕਾਂ ਦੇ ਪਿੱਛੇ ਡੱਕਿਆ ਜਾਵੇ ਤਾਂ ਜੋ ਕੋਈ ਵੀ ਇਹੋ ਜਿਹਾ ਜਿਹੜਾ क्रੂਅਲ ਪੁਲਸਰਾ ਹੈ ਸਾਰੇ ਕੁਝ ਨਹੀਂ ਹੁੰਦੇ ਪਰ ਜਿਹੜਾ ਇਹੋ ਜੀ ਤਮੀਜ਼ ਰੱਖਦਾ ਹੈ ਖਾਸ ਕਰਕੇ ਫੌਜ ਦੇ ਪ੍ਰਤੀ ਉਨੂੰ ਬਣਦੀ ਜੋ ਉਹਨਾਂ ਦੇ ਉਹਦੇ ਖਿਲਾਫ ਕਾਰਵਾਈ ਹੈ ਜੋ ਸਜ਼ਾ ਹੈ ਉਹ ਮਿਲਣੀ ਚਾਹੀਦੀ ਹੈ ਤਾਂ ਜੋ ਅਜ ਤੋ ਬਾਅਦ ਭਾਰਤੀ ਫੌਜ ਕਣੀ ਕੋਈ ਅੱਖ ਚੱਕੇ ਨਾ ਦੇਖੇ ਜਿਹੜੀ ਸੈੱਟ ਬਣਾਈ ਹੈ ਉਹਨੂੰ ਕਿਵੇਂ ਦੇਖ ਦੋ ਇਹ ਸਭ ਕੁਝ ਅੱਖਾਂ ਦੇ ਵਿੱਚ ਮਿੱਟੀ ਪਾਉਣ ਵਾਲੀਆਂ ਗੱਲਾਂ ਨਹੀਂ ਜੀ ਸੈੱਟ ਬਣਾਈ ਹੈ ਦਾ ਸੈੱਟ ਪਹਿਲਾਂ ਤਾਂ ਇਹਨਾਂ ਨੇ ਅਣਪਛਾਤੇ ਪੁਲਿਸ ਵਾਲੇ ਕਦੇ ਅਜੇ ਤੱਕ ਹੋਇਆ ਵੀ ਤੁਹਾਨੂੰ ਪਛਾਣ ਚ ਨਹੀਂ ਪੁਲਿਸ ਵਾਲੇ ਅਣਪਛਾਤਿਆਂ ਦੇ ਖਿਲਾਫ ਇਹਨਾਂ ਨੇ ਕਾਰਵਾਈ ਕੀਤੀ ਤੇ ਹੁਣ ਜਦੋਂ ਕਬਨਰ ਸਾਹਿਬ ਕੋਲ ਗੱਲ ਚਲੀ ਗਈ ਤਾਂ ਜਾ ਕੇ ਇਹਨਾਂ ਨੇ ਐਫ ਆਈ ਆਰ ਕੀਤੀ ਹੈ ਤਾਂ ਜਾ ਕੇ ਨਾਮ ਦੱਸਿਆ ਤਾਂ ਉਹਨਾਂ ਦੀ ਸਿੱਟੇ ਤੋਂ ਆਪਾਂ ਕੀ ਉਮੀਦ ਰੱਖ ਸਕਦੇ ਹਾਂ ਪਰਿਵਾਰ ਜਦੋਂ ਕਹਿ ਰਿਹਾ ਵੀ ਸੀਬੀਆਈ ਜਾਂਚ ਕਰਾਈ ਦੇਵੇ ਤਾਂ ਕਿਉਂ ਨਹੀਂ ਕਰਵਾਈ ਦਿੰਦੇ ਪੁਲਿਸ ਦੀ ਜਿਹੜਾ ਰਵਈਆ ਹੈ ਉਹ ਸਾਫ਼ ਦਿਖਾਈ ਦੇ ਰਿਹਾ ਵੀ ਪੁਲਿਸ ਦਾ ਰਵਈਆ ਢੱਲਾਣਾ ਹੈ ਉਹ ਨਹੀਂ ਚਾਹੁੰਦਾ ਵੀ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਕਾਰਵਾਈ ਹੋਵੇ ਮੈਨੂੰ ਨਹੀਂ ਪਤਾ ਕਿ ਉਹਨਾਂ ਕੋਲ ਕੀ ਲੂਪੋਲ ਹੈ ਇਹਨਾਂ ਦੇ ਕਿਉਂ ਨਹੀਂ ਪ੍ਰਸ਼ਾਸਨ ਉਹਦੇ ਖਿਲਾਫ ਕਾਰਵਾਈ ਕਰ ਰਹੇ ਆ ਕਿਉਂ ਸੀਨੀਅਰ ਅਫਸਰ ਉਹਨਾਂ ਤੋਂ ਡਰੇ ਹੋਏ ਆ ਇਹ ਸਾਰੀ ਦੀ ਸਾਰਾ ਜੇ ਅਗਰ ਕੋਈ ਪਰਦਾ ਫਾਸ਼ ਕਰੂਗਾ ਤਾਂ NIA ਜਾਂ CBI ਕਰ ਸਕਦੀ ਹੈ CBI ਦੀ ਜਾਂਚ ਇਹ ਖਿਲਾਫ ਹੋਣੀ ਚਾਹੀਦੀ ਦੂਜਿਆਂ ਦੇ ਪਰਿਵਾਰ ਵਿੱਚ ਸਾਹਮਣੇ ਆਏ ਨੇ ਉਹਨਾਂ ਨੇ ਕਿਹਾ ਜੇ ਅਸੀਂ ਬਿ사ੜੇ ਜੋਗ ਬੇਸੂਰ ਨੇ ਸਿੱਟਜੋ ਫੈਸਲਾ ਕਰ ਵੀ ਉਹ ਸਹੀ ਮੰਨਿਆ ਜਾਊਗਾ ਨਹੀਂ ਕਿਉਂ ਵੀ ਜਿਹੜੀ ਪੰਜਾਬ ਪੁਲਿਸ ਆ ਪੰਜਾਬ ਪੁਲਿਸ ਦੇ ਖਿਲਾਫ ਹੀ ਕਾਰਵਾਈ ਕਰੂਗੀ ਜਾਂ ਉਹਨਾਂ ਦੀ ਜਾਂਚ ਕਰੂਗੀ CBI ਕਿਹੜਾ ਗਲਤ ਜਾਂਚ ਕਰੂਗੀ ਉਹਨਾਂ ਦੀ ਕਾਰਵਾਈ ਨੂੰ ਮੰਨ ਲਵੇ ਦੂਸਰੇ ਪਰਿਵਾਰ ਇੱਥੋਂ ਤੱਕ ਆ ਕੇ ਕਹਿ ਰਹੇ ਆ ਤੇ ਜਿਹੜੇ ਫੌਜੀ ਜਿਹੜੇ ਕਰਨਲ ਨੇ ਉਹਨਾਂ ਦੇ ਪਰਿਵਾਰ ਨੇ ਇਥੋਂ ਤੱਕ ਕਿਹਾ ਕਿ ਸਾਨੂੰ ਜਾਂਦੇ ਹੋਏ ਜਿਹੜੇ ਐਸਐਚਯੂ ਨੇ ਉਹ ਗੱਲ ਕਹਿ ਕੇ ਗਿਆ ਵੀ ਇਹਨਾਂ ਦੀ ਵੀਡੀਓ ਬਣਾਉ ਕੁੜੀਆਂ ਛੇੜਦੇ ਸੀ ਇੱਕ ਪਿਓ ਤੇ ਪੁੱਤ ਕੀ ਕੁੜੀਆਂ ਛੇੜਨਗੇ ਤੇ ਜਾ ਕੇ ਇਹੋ ਜਿਹੇ ਕਰਵੀਆਂ ਆਮ ਲੋਕਾਂ ਨਾਲ ਕੀ ਕਰਦੇ ਹੋਣਗੇ ਜਦੋਂ ਇੱਕ ਵੱਡੇ ਪੁਲਿਸ ਦੇ ਵੱਡੇ ਫੌਜ ਦੇ ਅਫਸਰ ਦੇ ਨਾਲ ਇਹੋ ਜਿਹੀ ਘਿਣਾਉਣੀ ਹਰਕਤ ਕੀਤੀ ਹੈ ਇਹਦਾ ਇਨਸਾਫ ਜ਼ਰੂਰ ਮਿਲਣਾ ਚਾਹੀਦਾ ਹੈ ਤਾਂ ਜੋ ਅੱਗੇ ਤੋਂ ਸਭ ਦਿੱਤਾ ਜਾਵੇ